ਅੱਜ ਜੋੜਾ ਘਰ ਗੁਰਦੁਆਰਾ ਪਾਤਸ਼ਾਹੀ ਨੌਵੀਂ ਬਾਬਾ ਬਕਾਲਾ ਸਾਹਿਬ ਜੀ ਦੇ ਸਮੂਹ ਸੇਵਾਦਾਰਾਂ ਵੱਲੋਂ ਅਤੇ NRI ਵੀਰਾਂ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਸ੍ਰੀ ਗੁਰੂ ਅਰਜਨ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਛਬੀਲ ਅਤੇ ਲੰਗਰ ਦੀ ਸੇਵਾ ਕੀਤੀ ਗਈ। ਇਹ ਸੇਵਾ ਅੱਜ ਸਵੇਰ ਤੋਂ ਆਰੰਭ ਹੋਈ ਅਤੇ ਸ਼ਾਮ ਨੂੰ ਸਮਾਪਤ ਹੋਈ।
ਤੂੰ ਹੀ ਏਕ, ਤੂੰ ਹੀ ਏਕ, ਤੂੰ ਹੀ ਏਕ, ਮਿਹਰਬਾਨ ਮੌਲਾ, ਤੂੰ ਹੀ ਏਕ, ਮਿਹਰਬਾਨ ਮੌਲਾ, ਤੂੰ ਹੀ ਏਕ, ਤੂੰ ਹੀ ਏਕ, ਤੂੰ ਹੀ ਏਕ, ਤੂੰ ਹੀ ਏਕ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਅਰਜਨ ਦੇਵ ਜੀ ਸ਼ਹੀਦੀ ਦਿਹਾੜੇ ਦੇ ਸਬੰਧ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੋੜਾ ਘਰ ਦੇ ਸੇਵਾਦਾਰਾਂ ਵੱਲੋਂ NRI ਵੀਰਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਾਈਆਂ ਜਾ ਰਹੀਆਂ ਨੇ। ਗੁਰੂ ਤੇਗ ਬਹਾਦਰ ਸਾਹਿਬ ਜੀ ਕਿਰਪਾ ਕਰਨ, ਸਾਰੇ ਸੇਵਾਦਾਰ ਦੀਆਂ ਚੜ੍ਹਦੀਆਂ ਕਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜੋੜੇ ਘਰ ਦੇ ਸੇਵਾਦਾਰਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਠੰਡੇ ਜਲ ਦੀਆਂ ਛਬੀਲਾਂ ਦਾ ਲੰਗਰ, ਭਟੂਰਿਆਂ ਦਾ, ਚਣਿਆਂ ਦਾ, ਤੇ ਹਰ ਤਰ੍ਹਾਂ ਦੇ ਵੀਰ, NRI ਵੀਰਾਂ ਦੇ ਸਹਿਯੋਗ ਨਾਲ ਹਰ ਤਰ੍ਹਾਂ ਸਾਲ ਦੀ ਤਰ੍ਹਾਂ ਐਤਕਾਂ ਵੀ ਲਾਇਆ ਗਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਪਵਿੱਤਰ ਧਰਤੀ ਉੱਤੇ ਸਾਡੇ ਜੋੜੇ ਘਰ ਦੇ ਸੇਵਾਦਾਰ ਹਰ ਤਰ੍ਹਾਂ ਦੀ ਤਰ੍ਹਾਂ, ਹਰ ਸਾਲ ਦੀ ਤਰ੍ਹਾਂ NRI ਵੀਰਾਂ ਦੇ ਸਹਿਯੋਗ ਨਾਲ ਬਹੁਤ ਵੱਡਾ ਲੰਗਰ ਲਾਉਂਦੇ ਨੇ ਜੀ। ਛਬੀਲਾਂ, ਠੰਡੇ ਪਾਣੀ, ਚਣੇ, ਭਟੂਰੇ ਔਰ ਹੋਰ ਬਹੁਤ ਪਦਾਰਥ ਵਰਤਾਏ ਜਾਂਦੇ ਹਨ, ਪ੍ਰਸ਼ਾਦ। ਤੇ ਸਾਰੇ ਵੀਰ ਜਿਹੜੇ ਆ ਇਹ ਸਹਿਯੋਗ ਕਰਦੇ ਆ, NRI ਵੀ ਸਹਿਯੋਗ ਦਿੰਦੇ ਆ ਤੇ ਸਾਰੇ ਰਲ ਮਿਲ ਕੇ ਕਰਦੇ ਆ, ਬੜੇ ਪਿਆਰ ਨਾਲ ਕਰਦੇ ਆ ਸਾਰੇ ਵੀਰ। ਜਿਹੜੇ ਸੱਬਾ ਵੀਰ ਜੀ, ਸਾਰੇ ਵੀਰ ਜੀ, ਢਿੱਲੋਂ ਵੀਰ ਜੀ, ਭਾਈ ਪਰਮਜੀਤ ਸਿੰਘ ਜੀ, ਇੱਧਰ ਦਾ ਕੀ ਨਾਂ, ਪਰਮਜੀਤ ਸਿੰਘ ਜੀ ਸਾਰੇ।
ਅਨਮੋਲ ਜੀ।
ਅਨਮੋਲ ਜੀ, ਅਨਮੋਲ ਜੀ ਦਾ ਨਾਮ ਭੁੱਲ ਜਾਣਾ।
ਭਾਜੀ ਸ਼ੰਭਾ ਪ੍ਰਧਾਨ ਸਾਹਿਬ।
ਹਾਂਜੀ, ਸਾਰਿਆਂ ਦੇ ਸਹਿਯੋਗ ਨਾਲ ਇਹ ਲੰਗਰ ਚਲਾਇਆ ਜਾਂਦਾ ਵਾ। ਵਾਹਿਗੁਰੂ ਕਿਰਪਾ ਕਰੇ, ਇਹਨਾਂ ਨੂੰ ਬਲ ਬਖਸ਼ੇ, ਇਸੇ ਤਰ੍ਹਾਂ ਹਰ ਤਰ੍ਹਾਂ ਇਹਨਾਂ ਹਰ ਸਾਲ ਇਹਨਾਂ ਨੂੰ ਬਖਸ਼ਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।